ਸ਼ਾਗਿਰਦ ਰੱਖੇ ਫਿਰ?
ਰੱਖੇ ਨਹੀਂ ਹੈਗੇ ਹੈਂ।
ਬਕਾਇਦਗੀ ਨਾਲ ਹੈਗੇ ਨੇ?
ਹਾਂ, ਸ਼ਗਿਰਦ।
ਕੋਈ ਉਹਨਾਂ ਚੋਂ ਫੇਮਸ ਹੋਇਆ ਹੋਵੇ?
ਸਾਰੇ ਫੇਮਸ ਹੋਏ।
ਸਾਰੇ ਕਿਹੜੇ, ਦੱਸੋ?
ਸੁਦੇਸ਼ ਲਹਿਰੀ।
ਲਹਿਰੀ ਸਾਹਿਬ?
ਹਾਂਜੀ।
ਤੁਹਾਡੇ ਸ਼ਾਗਿਰਦ ਨੇ?
ਉਹ ਮੇਰਾ ਸ਼ਗਿਰਦ ਹੈ।
ਐਵੇਂ ਕੈਮਰੇ ਸਾਹਮਣੇ ਤਾਂ ਨਹੀਂ ਕਹਿ ਰਹੇ, ਜੇ ਉਹਨਾਂ ਸੁਣ ਲਿਆ ਨਾ ਫਿਰ। ਨਹੀਂ, ਉਹ ਵੀ ਮੰਨਦੇ ਨੇ?
ਮੰਨਦਾ ਤਾਂ ਨਾ, ਉਹ ਪਿਛੋਕੜ ਨਹੀਂ ਭੁੱਲਿਆ ਬੰਦਾ।
ਹਾਂ।
ਜਦੋਂ ਉਹਨੇ ਇੱਥੇ ਆਣਾ ਨਾ, ਮੈਨੂੰ ਮਿਲ ਕੇ ਜਾਣਾ, ਜਾਂ ਮੇਰੇ ਘਰ ਆ ਜਾਣਾ ਜਾਂ ਉੱਥੇ ਬੁਲਾ ਲੈਣਾ।
ਅੱਛਾ ਜੀ।
ਤੇ ਪਰਸੋਂ ਹੀ ਫੋਨ ਆਇਆ, ਉਹਦਾ ਫੋਨ ਹੈਗਾ ਵਨ ਵੇ।
ਅੱਛਾ ਜੀ।
ਮੈਨੂੰ ਫੋਨ ਕਰ ਸਕਦਾ, ਮੈਂ ਨਹੀਂ ਉਹਨੂੰ ਕਰ ਸਕਦਾ। ਤੇ ਉਹ ਮੈਨੂੰ ਫੋਨ ਕੀਤਾ, ਕੌਣ ਬਣੇਗਾ ਕਰੋੜ, ਜਦੋਂ ਉਪਲਬਧੀ ਹੁੰਦੀ ਨਾ ਕੋਈ, ਮੈਨੂੰ ਫੋਨ ਕਰਦਾ।
ਅੱਛਾ, ਹਾਂ।
ਰਾਏ ਲੈਣ ਦਾ ਮੇਰੇ ਕੋਲ, ਉਹ ਸਾਰਾ ਕੁਝ ਉਹਨੂੰ ਯਾਦ ਹੈ। ਤੇ ਉਹ ਵੀ ਕਈ ਵਾਰੀ ਨਾ ਜਦੋਂ ਆਪਾਂ ਇਕੱਠੇ ਹੁੰਦੇ ਨਾ, ਜਦੋਂ ਸ਼ਗਿਰਦ ਪਿਆ ਇੱਥੇ ਮੇਰੇ ਕੋਲ ਰਹਿਣਾ, ਦਸ ਸਾਲ ਮੇਰੇ ਕੋਲ ਹੀ ਰਿਹਾ ਤੇ ਉੱਥੇ।
ਘਰੇ?
ਹਾਂ ਹਾਂ, ਘਰੇ ਹੀ ਉੱਥੇ।
ਅੱਛਾ।
ਤੇ ਮੈਨੂੰ ਨਾ ਰਸਤੇ 'ਚ ਜਾਂਦਿਆਂ ਕਹਿਣਾ, ਮੈਂ ਕਹਿੰਦਾ ਜਿਹੜਾ ਕਿਸੇ ਬਾਰੇ ਸੋਚਦਾ ਨਾ, ਪਰਮਾਤਮਾ ਉਹਦੇ ਬਾਰੇ ਸੋਚਦਾ। ਮੈਨੂੰ ਕਹਿੰਦਾ, ਭਾਜੀ ਕਦੀ ਰੌਣਕੀ ਰਾਮ ਵਾਂਗੂ ਤੁਹਾਡਾ ਵੀ ਨਾਂ ਹੋਏਗਾ।
ਹਾਂ ਹਾਂ।
ਰੌਣਕੀ ਰਾਮ ਦਾ ਬੜਾ ਨਾਂ ਸੀ।
ਹਾਂਜੀ ਜੀ, ਉਹਨਾਂ ਨਾਲ ਬਲਵਿੰਦਰ ਵਿੱਕੀ ਜੀ।
ਕਦੀ ਰੌਣਕੀ ਰਾਮ ਵਾਂਗੂ ਤੁਹਾਡਾ ਵੀ ਨਾਂ ਹੋਏਗਾ। ਆਹੋ, ਮੈਂ ਕਿਹਾ ਜੀ, ਮਤਲਬ ਕਿ ਦੇਖੋ, ਉਹ ਮੇਰੇ ਬਾਰੇ ਸੋਚਦਾ, ਆਪਣੇ ਬਾਰੇ ਨਹੀਂ ਸੋਚਦਾ।
ਹੂੰ।